6 ਮਹੀਨਿਆਂ ਦਾ ਰਾਸ਼ਨ ਇਕੱਠਾ ਕਰਨ ਲਈ ਮਹਾਂਪੁਰਖਾਂ ਨੇ ਕਿਉਂ ਆਖਿਆ? ਕਿਉਂ ਆਖਿਆ ਵੀ ਭਾਈ ਤੁਸੀਂ ਇੰਨਾ ਰਾਸ਼ਨ ਜਮ੍ਹਾਂ ਕਰ ਲਓ? ਕਿਉਂ ਆਖਿਆ ਕਿ ਭਾਈ ਤੁਹਾਡੇ ਤੱਕ ਜਿਹੜਾ ਸਮਾਂ ਹੈ ਉਹ ਬੜੀ ਮੁਸ਼ਕਲ ਨਾਲ ਪਹੁੰਚਣਾ ਹੈ? ਕਿਉਂ ਆਖਿਆ ਮਹਾਂਪੁਰਖਾਂ ਨੇ ਕਿ ਭਾਈ ਇਹੋ ਜਿਹਾ ਸਮਾਂ ਆਉਣ ਵਾਲਾ ਹੈ? ਕਿ ਇਦੋਂ ਵੀ ਹੋਰ ਸਮਾਂ ਭਿਆਨਕ ਆਉਣ ਵਾਲਾ ਹੈ? ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। The Gyan TV channel subscribe ਕਰ ਲਿਓ ਸੰਗਤ ਜੀ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੱਜ ਅਸੀਂ ਜੋ ਸਮਾਂ ਵੇਖ ਰਹੇ ਹਾਂ, ਅੱਜ ਜਿਹੜਾ ਅਸੀਂ ਸਮਾਂ ਉਹ ਤੱਕ ਰਹੇ ਹਾਂ, ਇਸ ਗੱਲ ਨੂੰ ਮੈਂ ਆਪ ਜੀ ਦੇ ਧਿਆਨ ਵਿੱਚ ਲਿਆਵਾਂ। ਜਿਹੜੇ ਸਾਧੂ ਸੰਤ ਮਹਾਤਮਾ ਬੰਦਗੀ ਵਾਲੇ ਸਾਧ ਸੰਗਤ, ਉਹਨਾਂ ਨੇ ਸਾਨੂੰ ਪਹਿਲਾਂ ਆਗਾਹ ਕੀਤਾ, ਕਹਿੰਦੇ ਗੁਰਸਿੱਖੋ 6-6 ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਲਓ, 6-6 ਮਹੀਨਿਆਂ ਦਾ ਰਾਸ਼ਨ ਤੁਹਾਡੇ ਕੋਲੇ ਹੋਵੇ ਤੇ ਕਹਿੰਦੇ ਤੁਹਾਨੂੰ ਫਿਰ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਕਹਿੰਦੇ ਪਰਮਾਤਮਾ ਇਹੋ ਜਿਹਾ ਸਮਾਂ ਜਿਹੜਾ ਹੈ ਲੈ ਕੇ ਆਏਗਾ, ਇਹੋ ਜਿਹਾ ਸਮਾਂ ਬਣਨ ਵਾਲਾ ਸਿੱਖੋ ਜਿਸ ਦੇ ਵਿੱਚ ਕਹਿੰਦੇ ਤੁਸੀਂ ਕਿਸੇ ਤੋਂ ਮਦਦ ਲੈਣ ਜੋਗੇ ਵੀ ਨਹੀਂ ਬਚਣਾ, ਤੁਹਾਡੇ ਤੱਕ ਮਦਦ ਜਿਹੜੀ ਆ ਉਹ ਬੜੀ ਮੁਸ਼ਕਲ ਪਹੁੰਚੇਗੀ। ਅੱਜ ਸਮਾਂ ਵੇਖੋ, ਕਿਸ਼ਤੀਆਂ ਰਾਹੀਂ ਪਾਣੀ ਦੇ ਵਿੱਚ ਦੀ ਹੁੰਦੇ ਹੋਏ ਟਰੈਕਟਰ, ਕਿਸ਼ਤੀਆਂ ਤੇ ਉਹ ਤੁਹਾਡੇ ਤੱਕ ਜਿਹੜਾ ਹੈ ਮਦਦ ਪਹੁੰਚਦੀ ਹੈ। ਉਹਨਾਂ ਲੋਕਾਂ, ਉਹਨਾਂ ਵੀਰਾਂ ਤੱਕ ਮਦਦ ਪਹੁੰਚਦੀ ਹੈ ਜਿਹੜੇ ਪਾਣੀ ਦੀ ਮਾਰ ਹੇਠ ਆਏ ਹੋਏ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਬਹੁਤ ਵੱਡਾ ਪਾਣੀ ਆ ਗਿਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਤੱਕ ਵੜ ਗਿਆ। ਤੇ ਮੈਂ ਵੇਖਦਾ, ਆਪਾਂ ਸੋਸ਼ਲ ਮੀਡੀਆ ਤੇ ਸਾਰੇ ਵੇਖਦੇ ਹਾਂ, ਤੱਕਦੇ ਹਾਂ, ਕਿੰਨੇ ਬੁਰੇ ਹਾਲ ਨੇ, ਕਿੰਨੇ ਮੰਦੜੇ ਹਾਲਾਤ ਹੋ ਗਏ, ਬਹੁਤ ਮਾੜੇ ਹਾਲਾਤ ਨੇ ਸਾਧ ਸੰਗਤ। ਤੇ ਅੱਜ ਸਾਨੂੰ ਉਹ ਵਿਖਾ ਦਿੱਤਾ ਮਹਾਂਪੁਰਖਾਂ ਨੇ, ਕਿਹਾ 6-6 ਮਹੀਨੇ ਦਾ ਰਾਸ਼ਨ ਜਮ੍ਹਾਂ ਕਰ ਲਓ। ਹੁਣ ਪਹਿਲਾਂ ਚਾਹੇ ਜੰਗ ਦਾ ਮਾਹੌਲ ਹੋਵੇ, ਉਦੋਂ ਪਾਕਿਸਤਾਨ ਨੇ ਵੀ ਇਹੀ ਗੱਲ ਕਹੀ ਆਪਣੇ ਲੋਕਾਂ ਨੂੰ, ਕਹਿੰਦੇ ਭਾਈ ਤੁਸੀਂ 6-6 ਮਹੀਨੇ ਦਾ ਰਾਸ਼ਨ ਜਮ੍ਹਾਂ ਕਰ ਲਓ, ਕਹਿੰਦੇ 2-2 ਮਹੀਨਿਆਂ ਦਾ ਰਾਸ਼ਨ ਜਮ੍ਹਾਂ ਕਰਕੇ ਰੱਖ ਲਓ। ਕਹਿੰਦੇ ਜੰਗ ਜਿਹੜੀ ਹੈ ਜੇਕਰ ਹੋ ਗਈ ਤੇ ਜੰਗ ਛਿੜ ਜਾਂਦੀ ਹੈ, ਕਹਿੰਦੇ ਫਿਰ ਤੁਹਾਨੂੰ ਜਿਹੜਾ ਹੈ ਸਮਾਂ ਨਹੀਂ ਲੱਗਣਾ, ਤੁਹਾਨੂੰ ਮੌਕਾ ਨਹੀਂ ਮਿਲਣਾ, ਇਸ ਕਰਕੇ ਪਹਿਲਾਂ ਹੀ ਆਪਦਾ ਪ੍ਰਬੰਧ ਕਰ ਲਓ, ਪਹਿਲਾਂ ਹੀ ਆਪਣਾ ਜਿਹੜਾ ਹੈ ਸਾਰਾ ਤੁਸੀਂ ਪ੍ਰਬੰਧ ਕਰਕੇ ਤੁਰਿਆ ਜੇ। ਤੇ ਮੈਂ ਬੇਨਤੀ ਕਰਾਂ ਵੀ ਚਾਹੇ ਜੰਗ ਲੱਗੇ ਤੇ ਚਾਹੇ ਪਾਣੀ ਆਵੇ ਤੇ ਚਾਹੇ ਹੋਰ ਹਾਲਾਤ ਇਦੋਂ ਵੀ ਮਾੜੇ ਕਿਉਂ ਨਾ ਹੋ ਜਾਣ, ਮਹਾਂਪੁਰਖਾਂ ਦੇ ਸਮਝਾਉਣ ਦਾ ਮਤਲਬ ਇਹ ਸੀ, ਕਹਿੰਦੇ ਸਿੱਖੋ ਤੁਸੀਂ ਰਾਸ਼ਨ ਜਮ੍ਹਾਂ ਕਰ ਲਓ, ਚਾਹੇ ਭਾਈ ਕੱਲ੍ਹ ਨੂੰ ਬਿਜਲੀ ਦਾ ਜਿਹੜਾ ਹੈ ਕੱਟ ਲੱਗ ਜਾਏ, ਚਾਹੇ ਹੜ੍ਹਾਂ ਵਰਗੇ ਹਾਲਾਤ ਆ ਜਾਣ ਤੇ ਚਾਹੇ ਜੰਗ ਵਰਗੇ ਹਾਲਾਤ ਬਣ ਜਾਣ ਤੇ ਚਾਹੇ ਇਦੋਂ ਕੋਈ ਹੋਰ ਮਾੜੀ ਸਥਿਤੀ ਭਿਆਨਕ ਆ ਜਾਏ, ਕਹਿੰਦੇ ਤੁਹਾਨੂੰ ਜਿਹੜਾ ਹੈ ਘਰੇ ਬੈਠਿਆਂ ਨੂੰ ਪ੍ਰਸ਼ਾਦਾ ਮਿਲ ਜਾਏਗਾ। 6-6 ਮਹੀਨਿਆਂ ਦਾ ਰਾਸ਼ਨ ਇਸ ਕਰਕੇ ਜਮ੍ਹਾਂ ਕਰੋ ਤੇ ਆਪਣੀਆਂ ਜ਼ਰੂਰੀ ਵਸਤੂਆਂ ਜਿਹੜੀਆਂ ਨੇ ਜਮ੍ਹਾਂ ਕਰੋ। ਸਭ ਤੋਂ ਵੱਧ ਉਹਨਾਂ ਨੇ ਗੱਲ ਕੀਤੀ ਸੀ, ਕਹਿੰਦੇ ਪਾਣੀ ਨਾਲ ਬਰਬਾਦੀ ਹੋਣੀ ਆ, ਜਲ ਤੋਂ ਥਲ ਹੋ ਜਾਏਗਾ, 12-12 ਕੋਹ ਤੇ ਦੀਵਾ ਜਗੇਗਾ। 12-12 ਕੋਹ ਮੀਨਸ ਦੀਵਾ ਜਗਣ ਦਾ ਮਤਲਬ ਪਤਾ ਕੀ ਹੈ? ਕੋਈ ਐਸਾ ਨਾਮ ਬਾਣੀ ਸਿਮਰਨ ਵਾਲਾ ਬੰਦਾ ਬਚੇਗਾ। 12 ਕੋਹ ਯੋਜਨ ਜਿਵੇਂ ਆਪਾਂ ਸਮਝ ਲਈਏ ਮੋਟਾ ਜਿਹਾ ਹਿਸਾਬ ਵੀ 45 ਤੋਂ 50 ਕਿਲੋਮੀਟਰ ਦਾ ਏਰੀਆ, ਵੀ 45 ਤੋਂ 50 ਕਿਲੋਮੀਟਰ ਏਰੀਏ ਤੇ ਦੀਵਾ ਜਗੇਗਾ। ਕੋਈ ਐਸਾ ਕੋਈ ਬੰਦਗੀ ਵਾਲਾ ਬੰਦਾ ਬਚੇਗਾ, ਐਸੀ ਕੋਈ ਰੂਹ ਬਚੇਗੀ ਜਿੱਥੇ ਉਹ ਬੈਠਾ ਹੋਏਗਾ। ਇਦੋਂ ਪਹਿਲਾਂ ਕੋਈ ਤੁਹਾਨੂੰ ਨਹੀਂ ਮਿਲਣਾ, ਚਾਰੇ ਪਾਸੇ ਹਨੇਰ ਹੀ ਹਨੇਰ, ਪਾਣੀਓ ਪਾਣੀ ਹੋਏਗਾ। ਸਾਧ ਸੰਗਤ, ਇਹੋ ਜਿਹੇ ਹਾਲਾਤ ਬਣ ਜਾਣਗੇ, ਐਸੇ ਹਾਲਾਤ ਜਿਹੜੇ ਨੇ ਉਹ ਹੋਣਗੇ। ਤੇ ਸਾਨੂੰ ਇਹਨਾਂ ਗੱਲਾਂ ਬਾਰੇ ਜਿਹੜਾ ਹੈ ਅੱਜ ਵਿਚਾਰ ਲੈਣਾ ਚਾਹੀਦਾ। ਮਹਾਂਪੁਰਖਾਂ ਨੇ ਇਸ ਕਰਕੇ ਆਖਿਆ ਸੀ, ਕਹਿੰਦੇ ਭਾਈ ਸਿੱਖੋ, ਆਪਣੀਆਂ ਤਿਆਰੀਆਂ ਕਰ ਲਓ ਤੇ ਇਹੋ ਜਿਹੇ ਸਮੇਂ ਨਾਲ ਤੁਹਾਨੂੰ ਜੂਝਣਾ ਪੈਣਾ। ਕਦੇ ਉਹ ਸਮਾਂ ਸੀ ਜਦੋਂ ਸਿੱਖ ਆਪਣੇ ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਕੱਢਦੇ ਸਨ ਤੇ ਘੋੜਿਆਂ ਦੀਆਂ ਕਾਠੀਆਂ ਤੇ ਹੀ ਰਹਿੰਦੇ ਸੀ। ਜੰਗ ਜਿਹੜੀ ਹੈ ਪਤਾ ਨਹੀਂ ਕਿਹੜੇ ਵੇਲੇ ਕਿੱਥੇ ਹੋ ਜਾਏ ਤੇ ਕਿਹੜੇ ਵੇਲੇ ਜਿਹੜਾ ਹੈ ਮੁਗਲ ਫੌਜ ਆ ਜਾਏ ਤੇ ਉਹਨਾਂ ਨਾਲ ਦੋ ਦੋ ਹੱਥ ਕਰਨੇ ਪੈ ਜਾਣ। ਇਸ ਕਰਕੇ ਉਹ ਤਿਆਰੀਆਂ ਪਹਿਲਾਂ ਰੱਖਦੇ ਸੀ, ਇੱਕ ਇੱਕ ਮੁੱਠ ਛੋਲਿਆਂ ਦੀ ਖਾ ਕੇ ਤਗੜੇ ਹੋ ਕੇ ਜੈਕਾਰੇ ਲਾ ਕੇ ਅਗਲੇ ਪੜਾਅ ਵੱਲ ਵਧਦੇ ਜਾਂਦੇ ਸੀ। ਸਾਧ ਸੰਗਤ, ਇਹੋ ਜਿਹਾ ਸਮਾਂ ਅੱਜ ਨਹੀਂ ਹੈਗਾ, ਪਰ ਇਹ ਗੱਲ ਯਾਦ ਰੱਖਿਓ ਵੀ ਅੱਜ ਸਮਾਂ ਜਿਹੜਾ ਹੈ ਸਾਡੇ ਕੋਲੇ ਅਜਿਹਾ ਹੈ ਜਿੱਥੇ ਪਾਣੀ ਨਾਲ ਸਾਨੂੰ ਜੰਗ ਕਰਨੀ ਪੈਣੀ ਹੈ। ਸਮਝ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।